ਜਦੋਂ ਜੀਵ ਗੁਰੂ ਦੀ ਸ਼ਰਨ ਵਿੱਚ ਆਉਂਦਾ, ਗੁਰੂ ਦੇ ਦਰ ਤੇ ਆਉਂਦਾ, ਫਿਰ ਉਹਦੀ ਕੋਈ ਨਾ ਕੋਈ ਕਿਸੇ ਨਾ ਕਿਸੇ ਸਰੂਪ ਦੀ ਆਰਾਧਨਾ ਕਰਦਾ। ਹਰ ਜੀਵ ਦੀ ਇਹ ਅੰਦਰਲੀ ਅਵਸਥਾ ਵਾ। ਜਦੋਂ ਆਪਾਂ ਗੁਰੂ ਦੇ ਦੀਦਾਰ ਕਰਨੇ ਆ ਪਰਮੇਸ਼ਰ ਦੇ, ਦੋ ਪੱਖ ਨੇ, ਇੱਕ ਸਰਗੁਣ ਇੱਕ ਨਿਰਗੁਣ। ਇੱਕ ਨਿਰੰਕਾਰ ਦਾ ਦਰਸ਼ਨ ਹੈ, ਇੱਕ ਸਰਗੁਣ, ਜਿਵੇਂ ਗੁਰੂ ਨਾਨਕ ਪਾਤਸ਼ਾਹ, ਦਸ਼ਮੇਸ਼ ਪਾਤਸ਼ਾਹ, ਛੇਵੇਂ ਗੁਰੂਆਂ ਦਾ ਦਰਸ਼ਨ ਹੈ। ਹੁਣ ਜੇ ਦਰਸ਼ਨ ਕਰਨਾ ਵਾ ਕਿਵੇਂ ਕਰਾਂਗੇ? ਵਡਭਾਗੀ ਹੈ ਜਿਨ੍ਹਾਂ ਨੇ ਗੁਰੂਆਂ ਦੇ ਦਰਸ਼ਨ ਕਰੇ। ਇਹਦੇ ਦਰਸ਼ਨ ਕਰਨ ਦੀ ਚਾਰ ਪੱਖ ਨੇ, ਢੰਗ ਹੈ। ਇੱਕ ਸਣਮੁਖ ਦਰਸ਼ਨ ਹੈ, ਜਿਵੇਂ ਹੁਣ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਣਮੁਖ ਦਰਸ਼ਨ ਕਰਦੇ ਹਾਂ। ਸਣਮੁਖ ਦਾ ਮਤਲਬ ਹੈ ਵੀ ਅਸੀਂ ਗੁਰੂ ਨੂੰ ਇਹ ਬੱਲੀ ਦੇਖ ਰਹੇ ਹਾਂ, ਗੁਰੂ ਦੇ ਦਰਸ਼ਨ ਕਰ ਰਹੇ ਹਾਂ ਤੇ ਗੁਰੂ ਦੀ ਸਾਡੇ ਤੇ ਨਜ਼ਰ ਪੈ ਰਹੀ ਹੈ, ਗੁਰੂ ਦੀ ਸ਼ਰਨ ਚ ਆ ਗਏ, ਗੁਰੂ ਦੀ, ਇਹਨੂੰ ਕਹਿੰਦੇ ਆ ਸਣਮੁਖ ਦਰਸ਼ਨ। ਇੱਕ ਗੁਰੂ ਦਾ ਸਰੂਪ ਹੈ, ਫੋਟੋ, ਜਿਵੇਂ ਆ ਲੋਪੋਂ ਵਾਲੇ ਸੰਤਾਂ ਦਾ ਫੋਟੋ ਪਿਆ, ਸਵਾਮੀ ਮਿੱਤ ਸਿੰਘ ਜੀ ਦਾ, ਸੰਤ ਦਰਬਾਰਾ ਸਿੰਘ, ਸੰਤ ਜੋਰਾ ਸਿੰਘ, ਇਹ ਫੋਟੋ ਆ, ਇਹਨੂੰ ਸਰੂਪ ਕਹਿੰਦੇ ਆ। ਸਰੂਪ ਦਾ ਮਤਲਬ ਹੁੰਦਾ ਉਹੀ ਰੂਪ, ਜਮਾ ਸੇਮ ਟੂ ਸੇਮ, ਹੂ ਬਹੂ ਉਹੀ, ਇਹਨੂੰ ਕਹਿੰਦੇ ਆ ਸਰੂਪ। ਜਿਵੇਂ ਗੁਰੂ ਗ੍ਰੰਥ ਸਾਹਿਬ ਦਸਾਂ ਗੁਰੂਆਂ ਦਾ ਸਰੂਪ ਆ, ਇਹਦੇ ਚ 10 ਗੁਰੂ ਆ। ਐਵੇਂ ਇੱਕ ਦਰਸ਼ਨ ਸੁਪਨੇ 'ਚ, ਜਿਹੜੇ ਗੁਰਮੁਖ ਲੋਕ ਆ, ਪ੍ਰੇਮੀ ਪਿਆਰੇ ਆ ਪ੍ਰਭੂ ਦੇ, ਉਹ ਸਿਮਰਨ ਕਰਦੇ ਯਾਦ ਕਰੀ ਜਾਂਦੇ ਆ ਪਰਮੇਸ਼ਰ ਨੂੰ। ਸਿਮਰਨ ਦਾ ਮਤਲਬ ਯਾਦ ਕਰਨਾ, ਕਰੀ ਜਾਂਦੇ ਆ, ਕਰੀ ਜਾਂਦੇ ਆ, ਕਰਦੇ ਕਰਦੇ ਨਿੱਤ ਸੌ ਜਾਂਦੇ ਆ। ਇੱਕ ਦਿਨ ਐਸੀ ਕਿਰਪਾ ਹੁੰਦੀ ਹੈ, ਸੁਪਨੇ ਵਿੱਚ ਦਰਸ਼ਨ ਹੋ ਜਾਂਦਾ। ਜਿਹੜਾ ਸੁਪਨੇ ਦਾ ਦਰਸ਼ਨ ਹੈ, ਇਹਦੀ ਵੀ ਮਹਾਨਤਾ। ਕਹਿੰਦੇ ਸੁਪਨਿਆਂ ਤੂੰ ਸੁਲਤਾਨ ਹੈ, ਉੱਤਮ ਤੇਰੀ ਜਾਤ, ਸਹਿ ਬਰਸਾਂ ਕੇ ਵਿਛੜੇ ਆਣ ਮਲਾਵੇਂ ਰਾਤ। ਰਾਤ ਨੂੰ ਉਹ ਮਿਲ ਪੈਂਦੇ ਆ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿੰਨੇ ਸੈਂਕੜੇ ਬਰਸਾਂ ਤੋਂ ਵਿਛੜੇ ਵੇ ਆ। ਇੱਕ ਹਿਰਦੇ ਦਾ ਦਰਸ਼ਨ, ਇਹਨੂੰ ਸਾਰਿਆਂ ਤੋਂ ਪ੍ਰਮੁੱਖ ਦਰਸ਼ਨ ਮੰਨਿਆ ਅੰਦਰ। ਇਹ ਜਿਹੜਾ ਹਿਰਦੇ ਦਾ ਦਰਸ਼ਨ ਹੈ, ਇਹਦੇ ਲਈ ਸਾਨੂੰ ਕਰਮ, ਸੰਗਤ, ਸੇਵਾ, ਦਾਨ, ਨਾਮ, ਇਹ ਬਹੁਤ ਸਮਰਪਿਤ ਹੋ ਕੇ ਕਰਨਾ ਪੈਂਦਾ। ਪਰ ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਇਹ ਦਰਸ਼ਨ ਹੋ ਗਏ ਉਹ ਵੱਡੇ ਭਾਗਾਂ ਵਾਲੇ, ਵਡਭਾਗੀ ਗੁਰਦਰਸ਼ਨ ਪਾਇਆ। ਗੁਰੂ ਦੇ ਤਾਂ ਜਿਹੜਾ ਸਨਮੁਖ ਆ ਗਿਆ ਸਾਰੇ ਹੀ ਵਡਭਾਗੇ ਆ, ਵੱਡੇ ਭਾਗਾਂ ਵਾਲੇ ਆ। ਚਾਹੇ ਗੁਰੂ ਦੇ ਸਰੂਪ ਦਾ ਦਰਸ਼ਨ ਕਰ ਲਿਆ, ਚਾਹੇ ਗੁਰੂ ਦਾ ਸੁਪਨੇ 'ਚ ਦਰਸ਼ਨ ਹੋ ਗਿਆ, ਚਾਹੇ ਸਨਮੁਖ, ਤੇ ਜਿਨ੍ਹਾਂ ਨੂੰ ਪੂਰਨ ਦਰਸ਼ਨ ਹੋ ਗਿਆ ਫਿਰ ਉਹਦੇ ਤੇ ਤਾਂ ਕਿਰਪਾ ਹੀ ਆ।